ਨਸ਼ੇ ਦੇ ਤਸਕਰਾਂ ਨੂੰ ਜੇਲ੍ਹ ਭੇਜਾਂਗੇ, ਸ਼ੇਰਗਿੱਲ। ਜਦੋਂ ਦਾ ਚੋਣਾਂ ਦਾ ਐਲਾਨ ਹੋਇਆ ਹੈ, ਤਦ ਤੋਂ ਵੱਖ-ਵੱਖ ਪਾਰਟੀਆਂ ਦੇ ਲੋਕ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਵਿੱਚ ਜਾ ਰਹੇ ਹਨ। ਅੱਜ ਅੰਮ੍ਰਿਤਸਰ ਵਿੱਚ 50 ਦੇ ਕਰੀਬ ਅਕਾਲੀ ਦਲ ਦੇ ਮੈਂਬਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਆਮ ਆਦਮੀ ਪਾਰਟੀ ਮਜੀਠਾ ਦੇ ਉਮੀਦਵਾਰ ਹਿੰਮਤ ਸਿੰਘ ਸ਼ੇਰਗਿੱਲ ਨੇ ਉਹਨਾਂ ਦਾ ਸਵਾਗਤ ਕੀਤਾ।
ਦੇਖੋ ਸਰ, ਹਰ ਰੋਜ਼ ਚੰਗੇ ਲੋਕ ਜਿਹੜੇ ਸਮਾਜ ਵਾਸਤੇ ਕੁਝ ਕਰਨਾ ਚਾਹੁੰਦੇ, ਉਹ ਜੁਆਇਨ ਕਰ ਰਹੇ ਆ। ਮੇਰੇ ਵੀਰ ਬੁੱਧ ਸਿੰਘ ਜੀ ਨੇ ਜੁਆਇਨਿੰਗ ਕੀਤੀ ਆ। ਇਹਨਾਂ ਨੂੰ ਬਹੁਤ ਗੁੱਸਾ ਸੀਗਾ, ਬਹੁਤ ਰੋਸ ਸੀਗਾ, ਜਿਵੇਂ ਸਾਨੂੰ ਸਾਰਿਆਂ ਨੂੰ ਸੀਗਾ, ਜੋ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਤੇ ਅੱਜ ਤੱਕ ਦੋਸ਼ੀ ਨਹੀਂ ਫੜੇ ਗਏ। ਸੋ ਆਮ ਆਦਮੀ ਪਾਰਟੀ ਦਾ ਇਹ ਹਰ ਪੰਜਾਬੀ ਦੇ ਨਾਲ ਵਾਅਦਾ ਹੈ, ਇਹ ਸਾਡਾ ਫਰਜ਼ ਬਣਦਾ ਹੈ। ਕੇਜਰੀਵਾਲ ਜੀ ਵੀ ਹਰ ਸਟੇਜ ਤੋਂ ਕਹਿੰਦੇ ਆ ਕਿ ਜਿਨ੍ਹਾਂ ਦੋਸ਼ੀਆਂ ਨੇ ਬੇਅਦਬੀ ਕੀਤੀ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਊਗੀ। ਇਹ ਵਾਅਦਾ ਹੈ ਆਮ ਆਦਮੀ ਪਾਰਟੀ ਦਾ।
ਟੋਟਲ ਕਿੰਨੇ ਲੋਕ ਜੁਆਇਨ ਕੀਤੇ?
ਅੱਜ ਹੀ ਜੁਆਇਨ, ਹੁਣ ਵੀ ਇਸ ਤੋਂ ਬਾਅਦ ਵੀ ਪ੍ਰੈਸ ਕਾਨਫਰੰਸ ਹੈਗੀ ਆ। ਜਿਹੜੇ ਧਰਮਵੀਰ ਗਾਂਧੀ ਉਹਨਾਂ ਦੀ ਪਾਰਟੀ ਤੋਂ ਸੀਗੇ ਕੈਂਡੀਡੇਟ, ਉਹ ਵੀ ਜੁਆਇਨ ਕਰ ਰਹੇ ਨੇ। ਹੁਣ ਇਸ ਤੋਂ ਪਹਿਲਾਂ ਵੀ ਅੱਜ ਸਵੇਰ ਦੀਆਂ ਤਿੰਨ ਕਾਦਰਾਬਾਦ ਵੀ ਅਸੀਂ ਜੁਆਇਨਿੰਗ ਕਰਾ ਕੇ ਆਏ ਆ, ਕੱਲ ਵੀ ਅਬਦਾਲਪੇਟ ਜੁਆਇਨਿੰਗ। ਸੋ ਗੱਲ ਇਹ ਆ ਕਿ ਲੋਕ ਹੁਣ ਖੁੱਲ੍ਹੇਆਮ ਬਿਕਰਮ ਮਜੀਠੀਆ, ਜਿਹੜਾ ਨਸ਼ਿਆਂ ਦਾ ਤਸਕਰ ਆ, ਜਿਹੜਾ ਇੱਕ ਗੁੰਡਾ ਆਦਮੀ ਕ੍ਰਿਮੀਨਲ ਹੈ, ਜਿਹੜਾ ਡਰੱਗ ਲਾਰਡ ਹੈ, ਬਿਕਰਮ ਮਜੀਠੀਆ ਦੇ ਖਿਲਾਫ ਸਾਰਾ ਪੰਜਾਬ ਖੜਾ ਹੋ ਗਿਆ ਹੈ। ਸਾਰਿਆਂ ਨੇ ਉਹਨੂੰ ਜੇਲ੍ਹ 'ਚ ਪਾਉਣਾ ਦੇਖਣਾ ਚਾਹੁੰਦੇ ਆ ਤੇ ਇਹ ਆਮ ਆਦਮੀ ਪਾਰਟੀ ਦਾ ਵਾਅਦਾ ਹੈ ਕਿ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਪਾਇਆ ਜਾਏਗਾ ਤੇ ਉਹਦੇ ਨਾਲ ਵੀ ਜਿਹੜੇ ਉਹਦੇ ਕਰਿੰਦੇ ਤਲਬੀਰ ਸ਼ਲਬੀਰ, ਇਹ ਮੇਜਰ ਸ਼ਿਵੀ, ਇਹ ਜਿਨ੍ਹਾਂ ਨੇ ਇੱਥੇ ਗਲਤ ਕੰਮ ਕੀਤੇ ਆ, ਇਹ ਬਿਕਰਮ ਮਜੀਠੀਆ ਦੇ ਟੋਡੀ ਬੱਚੇ ਆ। ਇਹਨਾਂ ਨੇ ਪੰਜਾਬ ਦੇ ਨਾਲ ਗੱਦਾਰੀ ਕੀਤੀ ਆ, ਇਹਨਾਂ ਨੇ ਪੰਜਾਬੀਆਂ ਨੂੰ ਨਸ਼ਿਆਂ ਤੇ ਲਾਇਆ ਹੈ, ਇਹਨਾਂ ਨੇ ਧੱਕੇਸ਼ਾਹੀ ਕੀਤੀ ਆ। ਇਹਨਾਂ ਦਾ ਉਹ ਹਾਲ ਹੋਊਗਾ, ਮਤਲਬ ਇਹਨਾਂ ਨੂੰ ਉਹ ਸਜ਼ਾਵਾਂ ਮਿਲਣਗੀਆਂ ਕਿ ਦੁਬਾਰਾ ਕੋਈ ਬਿਕਰਮ ਮਜੀਠੀਆ ਨਸ਼ਿਆਂ ਦਾ ਤਸਕਰ ਨਹੀਂ ਹੋਊਗਾ।